ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਗੁਰਪ੍ਰੀਤ ਦੀ ਨਿੱਘੀ ਰਸੋਈ ਦੇ ਵਿੱਚ। ਅੱਜ ਅਸੀਂ ਤੁਹਾਨੂੰ ਸਿਖਾਵਾਂਗੇ ਕਿ ਭਰਵੇਂ ਬੈਂਗਣ ਆਲੂ ਕਿਵੇਂ ਬਣਾਈਦੇ ਨੇ। ਇਸ ਨੂੰ ਬਣਾਉਣ ਲਈ ਸਾਨੂੰ ਚਾਹੀਦੇ ਹਨ ਬੈਂਗਣ, ਮਸਾਲੇ, ਆਲੂ ਤੇ ਲਸਣ। ਬੈਂਗਨਾਂ ਦੀ ਡੰਡੀ ਉਤਾਰ ਦਿਓ ਤੇ ਇਹਦੇ ਵਿੱਚ ਦੋ ਚੀਰੇ ਲਗਾ ਦੇਣੇ ਨੇ, ਤਾਂ ਜੋ ਅਸੀਂ ਇਹਦੇ ਵਿੱਚ ਸੁੱਕੇ ਮਸਾਲਿਆਂ ਨੂੰ ਵਿੱਚ ਭਰ ਸਕੀਏ। ਕੜਾਈ ਦੇ ਵਿੱਚ ਡੇਢ ਕੜਛੀ ਤੇਲ ਨੂੰ ਪਾ ਕੇ ਤੇਲ ਨੂੰ ਅਸੀਂ ਸਾੜ ਲਵਾਂਗੇ ਤੇ ਓਨੀ ਚਿਰ ਨੂੰ ਅਸੀਂ ਬੈਂਗਨਾਂ ਦੇ ਵਿੱਚ ਮਸਾਲੇ ਪਾਉਣ ਲਈ ਮਸਾਲੇ ਨੂੰ ਤਿਆਰ ਕਰ ਲਵਾਂਗੇ। ਸਭ ਤੋਂ ਪਹਿਲਾਂ ਅਸੀਂ ਲਸਣ ਨੂੰ ਕੁੱਟ ਲੈਣਾ ਹੈ। ਇਸ ਨੂੰ ਤੁਸੀਂ ਮਿਕਸੀ ਦੇ ਵਿੱਚ ਵੀ ਕਰ ਸਕਦੇ ਹੋ। ਥੋੜ੍ਹਾ ਜਿਹਾ ਨਮਕ ਪਾ ਕੇ ਅਸੀਂ ਆਪਣੇ ਲਸਣ ਨੂੰ ਕੁੱਟ ਲੈਣਾ ਹੈ। ਲਸਣ ਨੂੰ ਕੌਲੀ ਦੇ ਵਿੱਚ ਕੱਢ ਲੈਣਾ ਹੈ ਤੇ ਹੁਣ ਅਸੀਂ ਇਸ ਦੇ ਵਿੱਚ ਮਸਾਲਿਆਂ ਨੂੰ ਐਡ ਕਰਨਾ ਹੈ। ਮਸਾਲਿਆਂ ਵਾਸਤੇ ਅਸੀਂ ਸਭ ਤੋਂ ਪਹਿਲਾਂ ਇੱਕ ਚਮਚ ਨਮਕ ਪਾ ਦੇਣਾ ਹੈ, ਬਾਕੀ ਨਮਕ ਸਵਾਦ ਅਨੁਸਾਰ, ਅੱਧਾ ਚਮਚ ਲਾਲ ਮਿਰਚ, ਪੌਣਾ ਚਮਚ ਹਲਦੀ ਦਾ, ਅੱਧਾ ਚਮਚ ਗਰਮ ਮਸਾਲਾ, ਅੱਧਾ ਚਮਚ ਜਾਂ ਪੌਣਾ ਚਮਚ ਅੰਬਚੂਰ, ਅੱਧਾ ਚਮਚ ਹੀ ਕਾਲੀ ਮਿਰਚ ਦਾ ਪਾ ਦੇਵਾਂਗੇ ਤੇ ਅੱਧਾ ਚਮਚ ਹੀ ਜਵੈਣ ਦਾ ਪਾ ਦੇਵਾਂਗੇ ਤੇ ਮਸਾਲੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਅਸੀਂ ਇਸ ਮਸਾਲੇ ਨੂੰ ਬੈਂਗਣ ਦੇ ਵਿੱਚ ਫਿਲ ਕਰਾਂਗੇ। ਇੱਕ ਇੱਕ ਬੈਂਗਣ ਦੇ ਵਿੱਚ ਅਸੀਂ ਆਪਣੇ ਮਸਾਲੇ ਨੂੰ ਚੰਗੀ ਤਰ੍ਹਾਂ ਫਿਲ ਕਰਨਾ ਹੈ ਤੇ ਕੜਾਈ ਦੇ ਵਿੱਚ ਤੇਲ ਦੇ ਵਿੱਚ ਫਰਾਈ ਕਰ ਦੇਵਾਂਗੇ। ਜਿਨ੍ਹਾਂ ਨੂੰ ਬੈਂਗਣ ਪਸੰਦ ਨਹੀਂ ਹਨ ਤਾਂ ਇਹ ਭਰਵੇਂ ਬੈਂਗਣ ਜ਼ਰੂਰ ਟਰਾਈ ਕਰੋ। ਬੱਚੇ ਵੀ ਇਸ ਬੈਂਗਣ ਆਲੂ ਨੂੰ ਬਹੁਤ ਸਵਾਦ ਨਾਲ ਖਾਂਦੇ ਹਨ।
ਅਸੀਂ ਬਿਲਕੁਲ ਥੋੜ੍ਹੇ ਜਿਹੇ ਤੇਲ ਦੇ ਵਿੱਚ ਇਹਨਾਂ ਨੂੰ ਫਰਾਈ ਕਰਨਾ ਹੈ ਤੇ ਚੰਗੀ ਤਰ੍ਹਾਂ ਇਹਨੂੰ ਹੁਣ ਅਸੀਂ ਮਿਕਸ ਕਰ ਰਹੇ ਹਾਂ। ਉਨੀ ਦੇਰ ਨੂੰ ਅਸੀਂ ਆਲੂ ਨੂੰ ਛਿੱਲ ਕੇ ਕੱਟ ਕੇ ਰੱਖ ਲੈਣਾ ਹੈ। ਆਲੂਆਂ ਨੂੰ ਕੱਟ ਲਵਾਂਗੇ ਤੇ ਵਾਸ਼ ਕਰਕੇ ਰੱਖ ਲੈਣਾ ਹੈ। ਤੁਸੀਂ ਦੇਖ ਸਕਦੇ ਹੋ, ਸਾਡੇ ਬੈਂਗਣ ਫਰਾਈ ਹੋ ਚੁੱਕੇ ਨੇ। ਹੁਣ ਅਸੀਂ ਇਸ ਬੈਂਗਣਾਂ ਨੂੰ ਪਲੇਟ ਦੇ ਵਿੱਚ ਕੱਢ ਕੇ ਰੱਖ ਲਵਾਂਗੇ। ਹੁਣ ਅਸੀਂ ਇਹਦੇ ਵਿੱਚ ਅੱਧੀ ਕੜਛੀ ਤੇਲ ਦੀ ਹੋਰ ਪਾ ਲਵਾਂਗੇ ਤੇ ਆਲੂਆਂ ਨੂੰ ਵੀ ਤੇਲ ਦੇ ਵਿੱਚ ਫਰਾਈ ਕਰ ਲਵਾਂਗੇ। ਜਿਹੜਾ ਸਾਡਾ ਬਾਕੀ ਦਾ ਬਚਿਆ ਹੋਇਆ ਮਸਾਲਾ ਸੀ, ਅਸੀਂ ਉਸ ਨੂੰ ਵੀ ਆਲੂਆਂ ਦੇ ਵਿੱਚ ਪਾ ਦੇਵਾਂਗੇ। ਚੰਗੀ ਤਰ੍ਹਾਂ ਮਸਾਲੇ ਨੂੰ ਮਿਕਸ ਕਰ ਲਵਾਂਗੇ ਤੇ ਪਲੇਟ ਦੇ ਨਾਲ ਆਲੂਆਂ ਨੂੰ ਢੱਕ ਦੇਵਾਂਗੇ ਤਾਂ ਜੋ ਸਾਡੇ ਆਲੂ ਗਲ ਜਾਣ। ਗੈਸ ਨੂੰ ਅਸੀਂ ਸਿਮ ਤੇ ਰੱਖਣਾ ਹੈ। ਥੋੜ੍ਹੇ ਟਾਈਮ ਤੱਕ ਅਸੀਂ ਪਲੇਟ ਹਟਾ ਕੇ ਦੇਖਾਂਗੇ ਕਿ ਸਾਡੇ ਆਲੂ ਗਲ ਚੁੱਕੇ ਹਨ ਕਿ ਨਹੀਂ। ਹਲੇ ਸਾਡੇ ਆਲੂ ਨਹੀਂ ਗਲੇ, ਤਾਂ ਅਸੀਂ ਇਹਨਾਂ ਨੂੰ ਫੇਰ ਤੋਂ ਪਲੇਟ ਦੇ ਨਾਲ ਢੱਕ ਦੇਵਾਂਗੇ ਤੇ ਫਿਰ ਅਸੀਂ ਪੰਜ ਕੁ ਮਿੰਟ ਬਾਅਦ ਦੁਬਾਰਾ ਦੇਖਾਂਗੇ। ਹੁਣ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਆਲੂ ਬਿਲਕੁਲ ਚੰਗੀ ਤਰ੍ਹਾਂ ਗਲ ਚੁੱਕੇ ਹਨ। ਹੁਣ ਅਸੀਂ ਆਲੂਆਂ ਦੇ ਵਿੱਚ ਫਰਾਈ ਕੀਤੇ ਹੋਏ ਬੈਂਗਣ ਨੂੰ ਵਿੱਚ ਪਾ ਦੇਵਾਂਗੇ ਤੇ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਹ ਸਬਜ਼ੀ ਜ਼ਿਆਦਾ ਟਾਈਮ ਲੈਣ ਵਾਲੀ ਨਹੀਂ ਹੈ, ਕਾਫੀ ਜਲਦੀ ਬਣ ਜਾਂਦੀ ਹੈ। ਤੁਸੀਂ ਜ਼ਰੂਰ ਟਰਾਈ ਕਰਿਓ।
ਇਸ ਦੇ ਨਾਲ ਸਾਡੀ ਆਲੂ ਬੈਂਗਣਾਂ ਦੀ ਸਬਜ਼ੀ ਹੁੰਦੀ ਹੈ ਬਿਲਕੁਲ ਤਿਆਰ। ਬਹੁਤ ਹੀ easy recipe ਅਸੀਂ ਤੁਹਾਨੂੰ ਦੱਸੀ ਹੈ, ਤੁਸੀਂ ਘਰੇ ਵੀ ਜ਼ਰੂਰ ਟਰਾਈ ਕਰਿਓ। ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ ਤੇ ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਰੈਸਿਪੀ ਕਿੱਦਾਂ ਲੱਗੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ। Thank you.